ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਦਰਸ਼ਕੋ, ਹਨੇਰੀ ਤੂਫਾਨ ਨਾਲ ਪਿਛਲੇ ਦਿਨੀ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਨੁਕਸਾਨ ਹੋਇਆ ਸੀ ਆਲੇ ਦੁਆਲੇ ਪਿੰਡਾਂ ਦੇ ਵਿੱਚ, ਫੱਗੂ ਵਾਲੇ ਤੋਂ ਜਿਹੜਾ ਭਵਾਨੀਗੜ੍ਹ ਨੂੰ ਪਹਾ ਆਉਂਦਾ ਹੈਗਾ, ਚਹਿਲਾ ਪੱਤੀ ਝੰਡਿਆ ਪੱਤੀ ਹੋ ਕੇ ਇੱਧਰ, ਉੱਥੇ ਨਾ ਸਮਾਧ ਕੋਲ ਇੱਕ ਬਰੋਟਾ ਸੀਗਾ। ਆਪਾਂ ਵੀਡੀਓ ਵੀ ਪਾਈ ਸੀਗੀ ਉਹਦੀ ਫੇਸਬੁੱਕ ਤੇ, ਆਪਣੇ ਚੈਨਲ ਤੇ। ਤੇ ਉਹਨੂੰ ਨਾ ਅੱਜ ਸਾਰੇ ਆਲੇ ਦੁਆਲੇ ਜਿੰਨੇ ਵੀ ਗੁਆਂਢ 'ਚ ਸੀਗੇ ਕਿ ਵੱਡਾ ਬਰੋਟਾ ਡਿੱਗਿਆ ਆਖਰ ਮੈਂ 100 ਸਾਲ ਤਕਰੀਬਨ ਪੁਰਾਣਾ ਸੀਗਾ। ਤੇ ਇੱਥੇ ਇੱਕ ਬਹੁਤ ਜਿਹੜੀ ਵਧੀਆ ਗੱਲ ਹੋਈ ਹੈ, ਸਾਰਿਆਂ ਨੇ ਇਕੱਠੇ ਹੋ ਕੇ ਹੈਡਰਾ ਮੰਗਵਾ ਲਿਆ ਕਿ ਇਹਨੂੰ ਬਰੋਟੇ ਨੂੰ ਦੁਬਾਰੇ ਖੜ੍ਹੇ ਕਰਦੇ ਆ। ਹੁਣ ਅੱਗੇ ਤਾਂ ਚਲੋ ਪਰਮਾਤਮਾ ਤੇ ਹੈ, ਕੁਦਰਤ ਤੇ ਹੈ ਕਿ ਇਹ ਦੁਬਾਰੇ ਪੁੰਗਰ ਪਾਉਂਦਾ ਜਾਂ ਨਹੀਂ, ਪਰ ਇੱਕ ਵਾਰੀ ਕੋਸ਼ਿਸ਼ ਕੀਤੀ ਹੈ ਸਾਰਿਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਆ ਹੈਡਰਾ ਲੱਗਿਆ ਹੋਇਆ, ਆਲੇ ਦੁਆਲੇ ਜਿੰਨੇ ਵੀ ਸੀਗੇ ਸਹਿਯੋਗ ਕਰ ਰਹੇ ਨੇ, ਸਾਰੇ ਹੀ ਸਹਿਯੋਗ ਕਰ ਰਹੇ ਨੇ, ਕਿਉਂਕਿ ਇਹ ਬਰੋਟਾ ਦਰਸ਼ਕੋ ਬਹੁਤ ਪੁਰਾਣਾ ਸੀਗਾ। ਸਾਰੇ ਹੀ ਇੱਥੇ ਜਵਾਕ ਹੋ ਗਏ, ਬਜ਼ੁਰਗ ਹੋ ਗਏ, ਮਾਤਾ ਭੈਣ ਸਾਰੇ ਇੱਥੇ ਬੈਠਦੇ ਸੀਗੇ। ਤੇ ਹੈ ਵੀ ਇਹ ਇਕਲੌਤਾ ਬਰੋਟਾ ਹੀ ਸੀਗਾ ਪੂਰੇ ਪਹੇ ਦੇ ਵਿੱਚ, ਹੋਰ ਕੋਈ ਬਰੋਟਾ ਨਹੀਂ ਸੀ ਮਿਲਦਾ ਇੱਥੋਂ। ਜੇ ਨਾ ਹੋਵੇ ਤਾਂ ਖਾਲੀ ਬਣ ਜਾ ਲੱਗਣਾ ਸੀ। ਸੋ ਇੱਥੇ ਲੱਗੇ ਹੋਏ ਨੇ ਹੈਡਰੇ ਨਾਲ, ਇੱਕ ਵਾਰੀ ਤਾਂ ਚਲੋ ਮਿਹਨਤ ਮਾਰ ਰਹੇ ਨੇ, ਅੱਗੇ ਚਲੋ ਕੁਦਰਤ ਤੇ ਆ। ਤੁਸੀਂ ਦੇਖ ਸਕਦੇ ਹੋ ਇਹ ਬਹੁਤ ਵੱਡਾ ਬਰੋਟਾ ਆ ਦਰਸ਼ਕੋ। ਇਹ ਛਾਂ ਹੈ ਜਿਹੜੀ ਇਹਦੀ ਬੋਹੜ ਦੀ ਛਾਂ ਆਪਾਂ ਸਾਰੇ ਦੇਖ ਹੀ ਸਕਦੇ ਹਾਂ, ਸੰਘਣੀ ਛਾਂ ਸੀਗੀ। ਤੇ ਤਣੇ ਵੀ ਨਾ ਆਲੇ ਦੁਆਲੇ ਕਈ ਮਤਲਬ ਉਹਦੇ ਤੱਕ ਗਏ ਖੜੇ ਸੀਗੇ ਇਹਦੇ ਤਣੇ, ਪਰ ਤੂਫਾਨ ਇੰਨਾ ਜ਼ਬਰਦਸਤ ਸੀਗਾ, ਹਨੇਰੀ ਇੰਨੀ ਜ਼ਬਰਦਸਤ ਸੀਗੀ ਇਹ ਕਿ ਕਈ ਤਾਂ ਆਪਣੇ ਸ਼ੈੱਡ ਨਹੀਂ ਛੱਡੇ ਹੈਗੇ। ਨੁਕਸਾਨ ਬਹੁਤ ਹੋਇਆ ਖੈਰ ਆਲੇ ਦੁਆਲੇ ਪਿੰਡਾਂ ਦੇ ਵਿੱਚ। ਸੋ ਇਹ ਲੱਗੇ ਹੋਏ ਆ ਸਾਰੇ ਬਰੋਟਾ ਖੜਾ ਕਰਨ, ਹੈਡਰ ਦੀ ਮਦਦ ਲਈ ਗਈ ਹੈ। ਇਹ ਤੁਸੀਂ ਦੇਖ ਸਕਦੇ ਹੋ ਸਾਰੇ।
ਉਹਨਾਂ ਕਰਕੇ ਆਖਿਆ ਜਦੋਂ ਉਹਨਾਂ ਨੂੰ ਆਊਗਾ ਨਾ ਕੰਮ ਮਾੜੀ ਉਹਦਾ ਥਾਣੇ ਲਾ ਲਈ ਗਈ, ਪਰ ਸਾਰੇ ਨਾ ਜਾਵੇ ਤੇ ਡੂੰਘਾ ਪੱਟਿਆ ਗਿਆ ਪਲਟ ਕੇ ਜਿਹੜਾ ਤੇਰੇ ਉੱਤੇ ਆਊਗਾ ਕਹਿ ਕੇ ਮੜਾ।
ਨਹੀਂ।
ਨਾਲ ਦਾ ਮਸ਼ੀਨ ਪੱਟਿਆ ਨਾ ਤੂਫਾਨ ਇੰਨਾ ਪੁਰਾਣਾ।
ਚੱਕ ਕੇ ਮਾਰਿਆ, ਬਸ ਲੱਗਿਆ ਪਿਆ।
ਲਾਣਗੇ, ਉਰੀ ਲਾਣਗੇ।
ਪੂਰੀ ਲਾਉਣਾ ਆ, ਦੇਖ ਟੋਆ ਪਟਾਇਆ।
ਥੋੜੀ ਲੱਗ ਜੂਗਾ ਹਰਾ ਹੋਊਗਾ।
ਹੂੰ। ਕੁਰਸੀਆਂ ਤਾਂ ਠੀਕ ਨੇ।
ਉਹ ਡਰਦੇ ਨੇ ਇੱਧਰ ਯਾਰ, ਜੜਾਂ ਕਿੰਨੀਆਂ ਨੇ ਦੇਖ ਲੈ ਕੇ।
ਇੱਧਰ ਨਹੀਂ ਆਉਂਦਾ ਐਂ।